ਪਰਮੇਸ਼ਵਰ ਯੀਸ਼ੂ ਮਸੀਹ ਯੱਕੀ ਨੂੰ ਇਹ ਦੱਸਣਾ ਚਾਹੁੰਦੇ ਸੀ ਕਿ ਯੱਕੀ, ਤੇਰਾ ਕੱਲਾ ਦੇਖਣ ਦੇ ਨਾਲ ਗੱਲ ਬਣਨੀ ਨਹੀਂ ਹੈ। ਅਗਰ ਤੂੰ ਆਪਣੇ ਪਰਿਵਾਰ ਦਾ ਛੁਟਕਾਰਾ ਚਾਹੁੰਦਾ, ਅਗਰ ਤੂੰ ਆਪਣਾ ਛੁਟਕਾਰਾ ਚਾਹੁੰਦਾ, ਮੇਰਾ ਤੇਰੇ ਘਰ ਦੇ ਵਿੱਚ ਆਉਣਾ ਜ਼ਰੂਰੀ ਹੈ। ਯੀਸ਼ੂ ਮਸੀਹ ਉਹਦੇ ਘਰ ਦੇ ਵਿੱਚ ਟਿਕ ਗਏ ਆ, ਰਹੇ ਆ, ਇਸ ਲਈ ਉਹਦਾ ਮਨ ਤਬਦੀਲ ਹੋ ਗਿਆ। ਤੁਹਾਡਾ ਮਨ ਪਾਪ ਦੇ ਵੱਲ ਡਿੱਗਦਾ ਆ, ਪਾਪ ਦੇ ਵੱਲ ਝੁਕਿਆ ਹੋਇਆ ਵਾ। ਯਾਦ ਰੱਖਣਾ, ਅਗਰ ਯੀਸ਼ੂ ਮਸੀਹ ਨੂੰ ਇਹ ਮਨ ਦੇ ਦਿੱਤਾ, ਤੁਸੀਂ ਪਾਪ ਤੋਂ ਛੁਟਕਾਰਾ ਪਾ ਜਾਣਾ, ਤੁਸੀਂ ਗਲਤ ਸੋਚਾਂ ਤੋਂ ਛੁਟਕਾਰਾ ਪਾ ਜਾਣਾ, ਗਲਤ ਵਿਚਾਰਾਂ ਤੋਂ ਛੁਟਕਾਰਾ ਪਾ ਜਾਣਾ ਹੈ। ਗਲਤ ਵਿਚਾਰ ਅੱਜ ਤੱਕ ਨਾਲ ਚੱਲ ਰਿਹਾ, ਕਿਉਂਕਿ ਯੀਸ਼ੂ ਮਸੀਹ ਨੂੰ ਅਸੀਂ ਵੇਖਦੇ ਜ਼ਰੂਰ ਆ, ਲੇਕਿਨ ਮਨ ਦੇ ਵਿੱਚ ਉਤਾਰਿਆ ਨਹੀਂ, ਘਰ ਦੇ ਵਿੱਚ ਉਤਾਰਿਆ ਨਹੀਂ। ਅੱਜ ਸਾਡੀ ਜ਼ਿੰਦਗੀ 'ਚ ਫੇਲਿਅਰ ਕਿਉਂ ਆ? ਅਸੀਂ ਸਾਲਾਂ ਸਾਲ ਸੰਘਰਸ਼ ਕਰਦੇ, ਸਟਰਗਲ ਕਰਦੇ, ਕਿਉਂਕਿ ਅਸੀਂ ਵੇਖਦੇ ਤਾਂ ਹੈਗੇ ਆ, ਲੇਕਿਨ ਯੀਸ਼ੂ ਮਸੀਹ ਨੂੰ ਆਪਣੀ ਜ਼ਿੰਦਗੀ ਵਿੱਚ ਸਥਾਨ ਦਿੰਦੇ ਨਹੀਂ, ਆਪਣੇ ਦਿਲ ਦੇ ਵਿੱਚ ਉਹਨੂੰ ਸਥਾਨ ਦਿੰਦੇ ਨਹੀਂ।